ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਦੁਪਹਿਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਚਾਹ ਪਾਣੀ ਆਪਾਂ ਪੀ ਲਿਆ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਆਪਾਂ ਚਾਹ ਪੀ ਲਈ ਤੇ ਪਾਪਾ ਜੀ ਖੇਤ ਚਲੇ ਗਏ ਨਾ। ਚਾਹ ਪੀ ਕੇ ਉਹਨਾਂ ਨੇ ਡਾਲ ਜੇ ਲਵਾਉਣੇ ਸੀਗੇ ਤੇ ਕੋਈ ਪੌਦ ਪੱਟ ਕੇ ਲੈ ਕੇ ਗਿਆ ਗਾ। ਤੇ ਹੁਣ ਮੈਂ ਮੱਝਾਂ ਬੰਨਣ ਚੱਲੀ ਆਂ ਤੇ ਨਾਲੇ ਆਪਾਂ ਅੰਬ ਦੇ ਅਚਾਰ ਦੀ ਕਰ ਦਿਆਂਗੇ ਤਿਆਰੀ ਨਾ। ਮੈਂ ਪਿਛਲਾ ਅੰਬ ਕੱਢਦੀ ਆ ਦੂਸਰੇ ਭਾਂਡੇ ਦੇ ਵਿੱਚ ਤੇ ਬਾਲਟੀ ਵਗੈਰਾ ਸਾਫ਼ ਕਰ ਲਿਆ ਜਿਹੜੇ ਭਾਂਡੇ 'ਚ ਪਾਇਆ ਸੀਗਾ। ਨਾਲੇ ਆਪਾਂ ਨੂੰ ਤੁਹਾਨੂੰ ਦਿਖਾਉਣਾਂਗੇ ਵੀ ਆਪਣਾ ਪਿਛਲੇ ਸਾਲ ਵਾਲਾ ਅੰਬ ਦਾ ਅਚਾਰ ਕਿਸ ਤਰ੍ਹਾਂ ਦਾ ਸੀਗਾ। ਮੈਂ ਇੱਧਰ ਹੀ ਲੈ ਕੇ ਆਉਂਦੀ, ਇੱਧਰ ਗਰਮੀ ਹੈ, ਇੱਧਰ ਮੌਸਮ ਹੋਰ ਹੈ, ਇੱਧਰ ਹੋਰ ਹੈ। ਨਾਲੇ ਤਾਂ ਮੈਂ ਕੱਢਣਾ ਹੈਗਾ ਇਹਦੇ ਵਿੱਚ, ਉਹ ਲਿਆਵਾਂ ਕੜਛੀ ਹੈ ਨਾ, ਹੱਥ ਮੈਂ ਹੁਣੀ ਗਿੱਲੇ ਕਰੇ ਸੀਗੇ। ਦਾਲ ਮੈਂ ਧਰਦੀ ਧਰਦੀ ਹਟ ਗਈ, ਮੈਂ ਚਲ ਮੈਂ ਫੇਰ ਹੀ ਧਰੂੰਗੀ।
ਕਾਦੀ?
ਡਲੀ ਹੋਈ ਮੂੰਗੀ। ਹਮ। ਇਹ ਮੈਂ ਧੋ ਕੇ ਨਾ ਪਹਿਲਾਂ ਸੁਕਾ ਲਿਆ ਸੀਗਾ ਗੇਲਣ। ਲੋ ਜੀ, ਇੰਨਾ ਅੰਬ ਦਾ ਅਚਾਰ ਹੈਗਾ ਥੋੜਾ ਜਿਹਾ, ਦਸ ਕਿਲੋ ਪਾਇਆ ਸੀ ਪਿਛਲੇ ਸਾਲ, ਮੈਂ ਬਾਲਟੀ ਦੇ ਵਿੱਚ ਹੀ ਪਾਇਆ ਸੀਗਾ, ਆਹੀ ਰਹਿ ਗਿਆ।
ਬਸ ਇਹੀ ਰਹਿ ਗਿਆ।
ਵਾਧੂ ਖਾਧਾ ਹੈਗਾ, ਬਹੁਤ ਵਧੀਆ ਬਣਿਆ ਸੀਗਾ। ਬਾਕੀ ਫਾੜੀਆਂ ਵੀ ਛੋਟੀਆਂ ਸੀ, ਵੱਡੀਆਂ ਨਹੀਂ ਹੈਗੀਆਂ ਸੀ। ਜਦੋਂ ਵੱਡੀਆਂ ਫਾੜੀਆਂ ਹੁੰਦੀਆਂ ਨੇ ਨਾ, ਉਹ ਆਪਾਂ ਅੱਧਾ ਖਾਂਦੇ ਅੱਧਾ ਸਿੱਟ ਦਿਆਂਗੇ, ਨਾਲੇ ਹਾਲ ਖਰਾਬ ਨਹੀਂ ਹੋਇਆ ਹੈਗਾ, ਸਾਰਾ ਵਧੀਆ ਉਹ ਹੋ ਗਿਆ। ਤੇ ਐਤਕੀ ਵੀ ਮੈਂ ਦਸ ਕੁ ਕਿਲੋ ਹੀ ਪਾਉਂਗੀ। ਹੁਣ ਭਾਈ ਉਧਰ ਅੰਬ ਦਾ ਅਚਾਰ ਵੀ ਅੰਬ ਕੱਟੀ ਜਾਂਦਾ ਗਾ। ਬੀਬੀ ਕਹਿੰਦੀ, ਬੀਬੀ ਨੇ ਫੋਨ ਕਰਿਆ ਸੀ ਵੀ ਤੁਸੀਂ ਕਟਾਉਣਾ ਹੈਗਾ ਸੀ, ਪਹਿਲਾਂ ਵੀ ਕਹਿਤਾ ਸੀ ਵੀ ਆ ਜੇ ਭਾਈ, ਕਹਿੰਦਾ ਮੈਂ ਸ਼ਾਮ ਨੂੰ ਕੱਟ ਜੂ ਫਿਰ। ਤੇ ਫਿਰ ਮੈਂ ਕਿਹਾ ਚੱਲ ਸ਼ਾਮ ਨੂੰ ਆ ਜੇ ਨਾ। ਹੁਣ ਭਾਈ ਕਹਿੰਦਾ ਉਧਰ ਕੱਟਣ ਲੱਗ ਗਿਆ ਫੋਨ ਬੀਬੀ, ਹਾਂ ਅੰਬ ਦਾ ਅਚਾਰ। ਬੀਬੀ ਕਹਿੰਦੀ ਵੀ ਚੱਲ ਤੁਸੀਂ ਵੀ ਕਟਾ ਲਓ ਅੰਬ ਨਾ, ਕਹਿੰਦੀ ਅਸੀਂ ਤਾਂ ਕਟਾ ਲਿਆ। ਹੁਣ ਮੈਂ ਬੀਬੀ ਨੂੰ ਵੀ ਨਾਲ ਹੀ ਕਹਤਾ, ਮੈਂ ਇਕੱਲੀ ਸੀਗੀ ਘਰੇ ਨਾ, ਮੈਂ ਤੇ ਨਵੀਂ, ਮਹਾ ਪਾਪਾ ਜੀ ਵੀ ਹੈ ਨਹੀਂਗੇ, ਤੁਸੀਂ ਨਾਲ ਹੀ ਆ ਜਾਓ, ਕਿਉਂਕਿ ਮੈਂ ਮੱਝਾਂ ਵੀ ਬੰਨ ਕੇ ਆਉਣੀਆਂ ਨੇਗੀਆਂ ਨਾ, ਇੱਧਰ ਘਰੇ ਕੋਈ ਹੈ ਨਹੀਂਗਾ। ਮੈਂ ਤੁਸੀਂ ਬੈਠ ਕੇ ਕਟਾ ਲਿਓ। ਹੁਣ ਆਪਾਂ ਇਹਨੂੰ ਹਿਲਾ ਕੇ ਇਹਦੇ ਵਿੱਚੋਂ ਕੱਢ ਦਾਂਗੇ। ਇਹਦੇ ਵਿੱਚ ਹੀ ਮੈਂ ਕੱਲ ਨੂੰ ਅੰਬ ਦਾ ਅਚਾਰ ਫੇਰ ਪਾ ਦੂੰਗੀ, ਕਿਉਂਕਿ ਅੱਜ ਆਪਾਂ ਉਹਨੂੰ ਪਾਣੀ ਦੇ ਵਿੱਚ ਪਾ ਆਹ ਇਹਦੇ ਵਿੱਚ ਪਾਵਾਂਗੇ ਨਾ ਲੂਣ ਵਗੈਰਾ, ਤੇ ਫੇਰ ਸੁਕਾ ਕੇ ਫਿਰ ਕੱਲ ਨੂੰ ਪਾ ਲਾਂਗੇ। ਪਰਾਂ ਹੋ ਜਾ। ਜੇਕਰ ਗਿੱਲਾ ਹੱਥ ਨਾ ਲੱਗੇ ਫਿਰ ਅੰਬ ਦਾ ਅਚਾਰ ਬਿਲਕੁਲ ਵੀ ਖਰਾਬ, ਇੱਕ ਫਾੜੀ ਵੀ ਨਹੀਂ ਹੋਈ ਹੈਗੀ ਵੀ ਕਿਵੇਂ ਹੁੰਦੀ ਹੁੰਦੀ ਹੈਗੀ। ਇਹਦੇ ਵਿੱਚ ਤਾਂ ਵੈਸੇ ਮੈਂ ਬਾਅਦ ਵਿੱਚ ਤਾਂ ਗਿੱਲੇ ਹੱਥ ਵੀ ਪੈਂਦਾ ਰਿਹਾ ਹੈਗਾ ਨਾ ਜਦੋਂ ਕਾਹਲ ਹੁੰਦੀ ਸੀਗੀ, ਤੇ ਕੁਝ ਨਹੀਂ ਹੋਇਆ ਹੈਗਾ, ਪਤਾ ਨਹੀਂ ਕਿਵੇਂ ਜੀ।
ਅੰਬ ਦਾ ਅਚਾਰ ਵੀ ਖਰਾਬ ਹੋ ਜਾਂਦਾ।
ਅੰਬ ਦਾ ਵਾਧੂ
ਆਪਣੇ ਵੈਸੇ ਘੱਟ ਹੋਇਆ ਫਿਰ ਹਜੇ ਤੱਕ ਤਾਂ।
ਆਪਣਾ ਕਦੇ ਐ ਹੋਇਆ ਜਾਂ ਨਹੀਂਗਾ।
ਹੁਣ ਤਾਂ ਭਾਵੇਂ ਨਜ਼ਰ ਲੱਗ ਜੇ, ਹਜੇ ਤੱਕ ਤਾਂ ਹੋਇਆ ਨਹੀਂ।
ਨਾ ਨਿੰਬੂ ਹਨਾ।
ਹੂੰ ਨਿੰਬੂ ਪਰ ਮੈਨੂੰ ਘੱਟ ਪਸੰਦ ਆਏ ਨੇ, ਤੇਰੇ ਡੈਡੀ ਵਾਲੇ ਬਾਹਲੇ ਵੱਡੇ ਵੱਡੇ ਲੈ ਆਏ, ਉਹ ਛੋਟੇ ਨਹੀਂ ਲੈ ਕੇ ਆਏ।
ਜਿਹੜੇ ਆ ਬਾਹਰ ਕੱਢੇ ਹੋਏ ਨੇ।
ਹੂੰ ਛੋਟੇ ਨਹੀਂ ਲੈ ਕੇ ਆਏ ਹੈਗੇ, ਛੋਟੇ ਲੈ ਕੇ ਆਉਂਦੇ ਨਾ।
ਹੂੰ। ਇਹ ਤਾਂ ਮੈਨੂੰ ਲੱਗਦਾ ਕਾਲੇ ਵੀ ਮਸਾਂ ਹੀ ਹੋਣਗੇ।
ਇਹ ਹੁੰਦੇ ਹੀ ਨਹੀਂ, ਇਹ ਵਰਤਣ ਲੱਗ ਗਏ, ਖੇਤ ਭੇਜਣ ਲੱਗ ਗਈ ਹੁਣ ਮੈਂ, ਕਿਉਂਕਿ ਉਹ ਨਾ ਵੱਡੇ ਵੱਡੇ ਅੰਬ ਨੇਗੇ, ਉਹ ਗੁੱਦਾ ਜਿਹੇ ਵਾਲੇ ਨੇਗੇ, ਉਹ ਵਧੀਆ ਨਹੀਂ ਲੱਗਦੇ ਹੈਗੇ ਮੈਨੂੰ। ਛੋਟੇ ਛੋਟੇ ਸੋਹਣੇ ਲੱਗਦੇ ਨੇ ਕਾਗਜ਼ੀ ਜਿਹੇ।
ਕੱਲ ਤੇ ਆ ਜਾਣਗੇ।
ਲਓ ਜੀ, ਆਪਾਂ ਅੰਬ ਕਟਾ ਲਏ, ਹੁਣ ਆਪਾਂ ਇਹਦੇ ਕੱਢਦੇ ਹਾਂ ਗਿਟਕਾਂ। ਮੈਂ ਪਹਿਲਾਂ ਵੀ ਧੋਤੇ ਸੀਗੇ, ਹੁਣ ਆਪਾਂ ਇੱਕ ਵਾਰ ਹੋਰ ਧੋ ਲਾਂਗੇ ਨਾ ਪਹਿਲਾਂ, ਕਿਉਂਕਿ ਅੰਬਾਂ ਦੇ ਵਿੱਚੋਂ ਜਦੋਂ ਅੰਬ ਕੱਢਦੇ ਨਾ, ਚਿੱਪ ਚਿੱਪ ਜੀ ਕਰੀ ਜਾਂਦੇ ਹੁੰਦੇ ਨੇ। ਭਾਈ ਨੇ ਮੈਨੂੰ ਬੁਰਸ਼ ਫੜਾ ਤਾ, ਕਹਿੰਦਾ ਭਾਈ ਇਹਦੇ ਨਾਲ ਧੋ ਲਾ, ਤੇ ਉਹਦੇ ਨਾਲ ਫਿਰ ਹਾਂ ਲੈ ਗਈ ਸੀ, ਲਾ ਗਈ, ਚਿੱਪ ਚਿੱਪ ਜੀ ਹੋਣ ਲੱਗ ਜਾਂਦੀ।
ਮੈਨੂੰ ਵੀ ਹੋਈ ਵਧੀਆ ਲੈ ਗਿਆ ਤੀ ਨਾਲ ਉਹ। ਵਾਹਵਾ ਕਾਲਚ ਤੇ ਉਧਰ ਤਾਂ ਕਈ ਅੰਬਾਂ ਨੂੰ।
ਤੇ ਹੁਣ ਬੀਬੀ ਆ ਗਈ, ਮੇਰੇ ਨਾਲ ਲੱਗ ਗਈ। ਮੈਂ ਮੱਝਾਂ ਮੁੱਝਾਂ ਬੰਨਿਆ ਹੀ, ਭਾਈ ਵਗ ਗਿਆ। ਚੱਲ ਹੁਣ ਅਸੀਂ ਦੋਵੇਂ ਕਰ ਲਾਂਗੇ ਨਾ। ਗਿੱਟਕਾਂ ਕੱਢਦੇ ਆਪਾਂ, ਫਿਰ ਧੋਵਾਂਗੇ ਇਹਨਾਂ ਨੂੰ। ਥੋੜ੍ਹੀਆਂ ਜਿਹੀਆਂ ਫਾੜੀਆਂ ਭਾਈ ਵੱਡੀਆਂ ਕਰ ਗਿਆ, ਨਾਲ ਮੈਂ ਕਹਿ ਕੇ ਗਈ, ਮੈਂ ਕਿਹਾ ਬਾਈ ਛੋਟੀਆਂ ਕਰ ਦੇ, ਕਿਉਂਕਿ ਛੋਟੀ ਫਾੜੀ ਜਿਹੜੀ ਖਰਾਬ ਨਹੀਂ ਹੁੰਦੀ ਹੈਗੀ ਹੈ ਨਾ, ਵੱਡੀਆਂ ਨੇ ਜਿਹੜੀਆਂ ਖਰਾਬ ਹੋ ਜਾਂਦੀਆਂ ਨੇਗੀਆਂ। ਵੀ ਉੱਲੀ ਵਗੈਰਾ ਨਹੀਂ, ਵੀ ਜਿਵੇਂ ਖਾਣ 'ਚ ਐਡੀ ਫਾੜੀ ਖਾਧੀ ਨਹੀਂ ਜਾਂਦੀ ਹੈਗੀ ਕਿਸੇ ਤੋਂ, ਫਿਰ ਸਿੱਟ ਦਿਆਂਗੇ, ਉਹ ਨਾ ਛੱਡੀ ਜਾਂਦੀ ਹੈ ਨਾ ਰੱਖੀ ਜਾਂਦੀ ਹੈ ਨਾ।
ਖੇਤ ਖੂਤ ਵਾਲੇ ਤਾਂ ਖਾ ਲੈਂਦੀਆਂ ਨੇ।
ਇਹ ਬੋਰੀ ਭਾਈ ਆਪਦੀ ਰਾਹ ਛੱਡ ਗਿਆ ਕਿ ਹੋਰ ਲਈ ਇਹਦਾ?
ਮੈਂ ਤਾਂ ਉੱਥੋਂ ਹੀ ਚੱਕ ਲਈ, ਉਹਦੇ ਕੋਲ ਤਾਂ ਇੱਥੇ ਆਪ ਦਿੱਤੀ ਤੀ। ਭੁੱਲ ਗਿਆ।
ਜਿਹੜੀ ਤੇ ਭਾਈ ਨੇ ਕੱਟਿਆ ਸੀ ਉਹੀ ਹੈ ਬੋਰੀ, ਉਧਰ ਹੀ ਲੈ ਕੇ ਆਇਆ ਸੀ ਫਿਰ।
ਹਾਂ। ਨਾ, ਸਾਡੀ ਉਹ ਤੇ ਸਾਡੇ ਘਰੇ ਰਹਿ ਗਈ ਉਧਰਲੀ ਤਾਂ।
ਹੂੰ ਫਿਰ ਉਹਦੇ ਕੋਲੇ ਆਪਦੇ ਕੋਲੇ ਹੋਊ। ਮੈਂ ਕਿਹਾ ਸੀ, ਮੈਂ ਕਿਹਾ ਬਾਈ ਬੋਰੀ ਦੇ, ਮੈਂ ਕਹਿੰਦਾ ਹੈਗੀ ਵੀ ਹੈ, ਕਹਿੰਦਾ ਜੇ ਦੇਣੀ ਹੈ ਦੇ ਦੋ।
ਮੈਨੂੰ
ਮੈਂ ਜੇ ਹੈਗੇ ਤਾਂ ਚੱਕ ਲਿਆ।
ਮੈਂ ਧੋਤੀ ਹੋਈ ਦਿੱਤੀ ਸੀ।
ਸਾਡੇ ਵਾਲੇ ਦੇ ਦਵਾਈਆਂ ਦਵੂਈਆਂ ਜਿਹੜੇ ਹੱਥ ਲੱਗੇ ਹੋਏ ਸੀਗੇ, ਮੈਂ ਕਿਹਾ ਚਲ ਕਾਹਨੂੰ।
ਚਲ ਜੇ ਫੜਾ ਦਾਂਗੇ ਤੇ ਜਾਂਦੇ ਉਹਨੂੰ ਭੁੱਲ ਗਿਆ।
ਹਾਂਜੀ, ਹੁਣ ਆਪਾਂ ਧੋ ਕੇ ਅੰਬ ਕਿਟਕਾਂ ਕੱਢ ਕੇ ਧੋ ਲਏ, ਧੋ ਕੇ ਇਹਨਾਂ ਦੇ ਆਪਾਂ ਲਾਉਣੇ ਲੂਣ ਐਂਡ ਹਲਦੀ ਹੈ ਨਾ, ਦੋਵੇਂ ਚੀਜ਼ਾਂ ਲਾਵਾਂਗੇ। ਜਿਹੜੀ ਹਲਦੀ ਲਾਉਣੇ ਨਾ, ਹਲਦੀ ਦੇ ਨਾਲ ਬਿਲਕੁਲ ਵੀ ਅੰਬ ਖਰਾਬ ਨਹੀਂ ਹੁੰਦਾ ਹੈਗਾ। ਜਿਵੇਂ ਆਪਾਂ ਕਹਿੰਦੇ ਨਾ ਉੱਲੀ ਲੱਗ ਗਈ, ਕੁਛ ਨਹੀਂ ਲੱਗਦਾ ਨਾ ਆਪਾਂ ਨੂੰ ਕੋਈ ਉੱਲੀ ਦੀ ਪੁੜੀ ਪਾਉਣ ਦੀ ਲੋੜ ਹੈਗੀ। ਪਹਿਲਾਂ ਪਾਉਂਦੇ ਹੁੰਦੇ ਸੀ, ਉੱਲੀ ਦੀ ਪੁੜੀ ਵੀ ਪਾ ਦਿੰਦੇ ਸੀਗੇ, ਤੇ ਪਰ ਅਸੀਂ ਨਹੀਂ ਕਦੇ ਪਾਏ। ਇਸ ਤਾਂ ਹਲਦੀ ਪਾ ਕੇ, ਲੂਣ ਪਾ ਕੇ ਇਸ ਤਰ੍ਹਾਂ ਹੀ ਹਿਲਾ ਕੇ ਰੱਖ ਦਿੰਦੇ ਹਾਂ ਨਾ, ਬਾਲਟੀ ਦੇ ਵਿੱਚ ਰੱਖ ਦਾਂਗੇ ਤੇ ਸਵੇਰੇ ਆਪਾਂ ਕੱਢ ਲਾਂਗੇ। ਪਾਣੀ ਵਗੈਰਾ ਜਿਹੜਾ ਸਾਰਾ ਨਿਕਲ ਜੂਗਾ। ਐਤਕੀ ਮੈਂ ਬੀਬੀ ਤੋਂ ਅਚਾਰ ਪਵਾਉਂਗੀ, ਮੈਂ ਨਹੀਂ ਪਾਉਂਦੀ ਹੈਗੀ। ਮੈਂ ਪਾ ਪਾ ਥੱਕ ਗਈ। ਮੇਰੇ ਹੱਥ ਤੇ ਨਾ ਜ਼ਖਮ ਹੋ ਰਹੇ ਨੇਗੇ, ਤਾਂ ਕਰਕੇ ਵੀ ਮੇਰੇ ਹੱਥਾਂ ਨੂੰ ਰੱਸਾ ਜਿਹਾ ਲੱਗਦਾ ਜਦੋਂ, ਫਿਰ ਖਰਾਬ ਹੋ ਜਾਂਦਾ ਨਾ, ਹੱਥ ਜ਼ਿਆਦਾ ਖਰਾਬ ਹੋ ਜਾਂਦੇ ਨੇਗੇ।
ਕਿੰਨਾ ਕੁ ਪਾਵਾਂ ਨੂਣ?
ਪਾ ਦੇ,
ਆ ਪਾ ਦੇ ਸਾਰਾ, ਅੱਧਾ ਪਾ ਦਾਂ।
ਇੰਨਾ ਤਾਂ ਬਾਹਲਾ ਹੋਊਗਾ।
ਹੂੰ, ਫੇਰ ਵੀ ਪਊ।
ਹੂੰ
ਹੱਥ ਮਾਰ ਲਾ ਪਾ।
ਵਿੱਚ ਹਲਦੀ ਪਾ ਕੇ ਹੁਣ ਆਪਾਂ ਇਹਨੂੰ ਹਿਲਾ ਕੇ ਢਾ ਕੇ ਰੱਖ ਦਾਂਗੇ ਬਸ।
ਬਸ।
ਅੱਜ ਦਿਨ ਹੈ ਜਿਹੜਾ ਸੋਹਣਾ ਹੈਗਾ, ਤਾਂ ਕਰਕੇ ਅੰਬ ਲੈ ਲਏ। ਬਾਕੀ ਵਿਹਲੇ ਵੀ ਸੀਗੇ ਨਾ, ਪਹਿਲਾਂ ਅਚਾਰ ਪੈਂਦਾ ਸੀ, ਉਸ ਤੋਂ ਪਹਿਲਾਂ ਜੀਰੀ ਦਾ ਚੱਲੀ ਗਿਆ। ਹੁਣ ਆਪਣੀ ਜੀਰੀ ਹੈ ਜਿਹੜੀ ਇੱਕ ਦੋ ਦਿਨ ਠਹਿਰ ਕੇ ਆਉਣਗੇ, ਤੇ ਚੱਲ ਆਪਾਂ ਕੱਲ੍ਹ ਤੱਕ ਆਪਦਾ ਅਚਾਰ ਪਾ ਕੇ ਸਾਂਭ ਲਾਂਗੇ। ਤੇ ਉਹਨਾਂ ਵਾਸਤੇ ਅਚਾਰ ਉਹਨਾਂ ਕੁ ਪਿਆ ਹੈਗਾ ਨਾ, ਚਾਰ ਪੰਜ ਕੁ ਕਿੱਲੋ ਪਿਆ ਹੈਗਾ। ਚੱਲ ਆਪਣਾ ਡੰਗਾ ਵਧੀਆ ਲੈ ਜਾਊਗਾ। ਜਦੋਂ ਇਹ ਬਣਨਾ ਹੈਗਾ ਉਦੋਂ ਉਹ ਖਤਮ ਹੋ ਜਾਊਗਾ, ਜਦੋਂ ਉਹ ਖਤਮ ਹੋਊਗਾ ਇਹ ਬਣ ਜਾਊਗਾ। ਤੇ ਹੁਣ ਮੈਂ ਦਾਲ ਧਰ ਲਈ ਇੱਧਰ, ਮੂੰਗੀ ਛੋਲੇ ਗੈਸ ਤੇ ਰਿੱਝਣੀ ਰੱਖਤੀ, ਪਿਆਜ਼ ਵਗੈਰਾ ਮੈਂ ਕੱਟਤੀ ਹੈਗੀ। ਮੱਝਾਂ ਆਪਾਂ ਬੰਨਿਆ ਸੀ ਨਾ। ਤੇ ਅੱਜ ਹਵਾ ਜਿਹੜੀ ਬਹੁਤ ਸੋਹਣੀ ਚੱਲਦੀ ਹੈ, ਠੰਡਾ ਠੰਡਾ ਮੌਸਮ ਹੈਗਾ ਅੱਜ ਸਵੇਰ ਦਾ ਹੀ, ਤੇ ਐਂ ਜੇ ਨਹੀਂ ਲੱਗਿਆ ਹੈਗਾ, ਤਕਲੀਫ ਜੀ ਨਹੀਂ ਆਈ ਹੈਗੀ ਕੰਮ ਕਰਦੇ ਨੂੰ। ਬਾਹਲੀ ਸੋਹਣਾ ਮੌਸਮ ਸੀਗਾ, ਜਿਵੇਂ ਕਿਤੇ ਮੀਂਹ ਪਈ ਜਾਂਦਾ ਹੁੰਦਾ, ਮੀਂਹ ਚੋਂ ਹਵਾ ਆਉਂਦੀ ਹੈਗੀ ਨਾ। ਬਾਕੀ ਆਪਣੇ ਅੱਜ ਖੇਤ ਕਰੀ ਜਾਂਦੇ ਨੇ ਤਿਆਰੀ ਵਾਹਣ ਦੀ, ਵਾਹੀ ਜਾਂਦੇ ਨੇ, ਵੱਟਾਂ ਵਗੈਰਾ ਪਾਈ ਜਾਂਦੇ ਨੇ। ਕੁਛ ਕੱਲ੍ਹ ਵਾਹਤਾ ਸੀ ਮੀਂਹ ਤੋਂ ਪਹਿਲਾਂ, ਤੇ ਬਾਕੀ ਅੱਜ ਵੱਟਾਂ ਵਗੈਰਾ ਪਾਇਆ ਈ। ਹੁਣ ਇਸ ਤੋਂ ਬਾਅਦ ਵਿੱਚ ਪਾਣੀ ਛੱਡ ਲੈਣਗੇ, ਕੱਦੂ ਕਰ ਲੈਣਗੇ ਨਾ। ਜਦੋਂ ਕੱਦੂ ਹੋ ਗਿਆ ਨਾਲ ਦੀ ਨਾਲ ਆਪਣੇ ਲਾਉਣ ਵਾਲੇ ਨੇ ਜਿਹੜੇ ਤਿਆਰ ਨੇ। ਟਾਈਮ ਹੈ ਜਿਹੜਾ ਸਵਾ ਤਿੰਨ ਦਾ ਹੋ ਗਿਆ, ਤੇ ਹੁਣ ਮੈਂ ਪਿਆਜ਼ ਵਗੈਰਾ ਕੱਟ ਕੇ ਤੜਕਾ ਲਾ ਦਾਂ ਸਬ ਦਾਲ ਨੂੰ ਨਾ, ਸਬਜ਼ੀ ਨੂੰ ਮੈਂ ਕਰਦੀ ਹਾਂ।
ਇਹਦੇ ਵਿੱਚ ਕਿਉਂ ਰਹਿੰਦਾ
ਹੈਂ,
ਛੇਤੀ ਨਾ ਆਉਂਦੀ।
ਕਿਉਂ ਕੀ ਹੋ ਗਿਆ?
ਥੱਲੇ ਰਹਿੰਦਾ ਨਹੀਂ।
ਨਾ ਬਾਲਟੀ ਹੀ ਲਿਆ ਦੋ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਰੋਟੀ ਪਾਣੀ ਬਣਾ ਲਿਆ, ਤੇ ਅੰਬ ਦਾ ਅਚਾਰ ਹੈ ਜਿਹੜਾ ਉਹ ਮੈਂ ਬਾਲਟੀ ਦੇ ਵਿੱਚ ਪਾ ਕੇ ਰੱਖਤਾ। ਦੂਜੀ ਵਾਰ ਕੀ ਹੈ ਭਾਂਡੇ? ਅੱਜ ਮੀਂਹ ਨੇ ਕੰਮ ਵਧਾਤਾ, ਅੱਧਾ ਪੌਣਾ ਘੰਟਾ ਬਾਹਲਾ ਜ਼ਿਆਦਾ ਪਿਆ ਹੈਗਾ। ਅੱਜ ਤਰੀਕ ਪੰਦਰਾਂ ਹੋ ਗਈ
ਹੂੰ।
ਤੇ ਬਾਹਲਾ ਜ਼ਿਆਦਾ ਜਿਵੇਂ ਸਾਰੇ ਗੁੱਬ ਗਵਾਟ ਕਰਤਾ ਹੁੰਦਾ ਹੈਗਾ, ਖੜ ਕੇ ਇੰਨਾ ਜ਼ੋਰ ਦੀ ਪਿਆ, ਸਾਰੇ ਕੰਮ ਨੂੰ ਲੇਟ ਹੋ ਗਏ ਸਮਾਂ ਦੀ।
ਹਾਂ, ਬੈਠੀ ਆ ਮਾਣੋ।
ਇਹ ਤਾਂ ਖਾ ਪੀ
ਚਾਹ ਦੀ ਕੀ ਕਰਦੇ ਤੂੰ?
ਰੱਜ ਕੇ ਬੈਠੀ ਹੈਗੀ,
ਭੂੰਡ ਖਾਂਦੀ ਹੋ ਮੈਨੂੰ ਲੱਗਦਾ ਇੱਥੇ ਆ ਹਾਈ ਥੱਲੇ ਆਉਂਦੇ ਜਿਹੜੇ।
ਇਹ ਕਿਹੜਾ ਮਕਾਈ ਮੁੱਕਦੇ ਨੇ।
ਹਾਂ, ਤਾਂ
ਰਾਤ ਮੱਝਾਂ ਦੀ ਮੱਛਰਦਾਨੀ ਪਤਾ ਨਹੀਂ ਕਿਵੇਂ ਹਵਾ ਹੁਵਾ ਨਾਲ ਡੰਡਾ ਡਿੱਗ ਗਿਆ, ਮੱਛਰ ਵੜ ਗਿਆ, ਸਾਰੀਆਂ ਮੱਝਾਂ ਇਹਨਾਂ ਤੜਫਣ। ਮੈਂ ਆਖਾਂ ਮੱਛਰ ਮੱਝਾਂ ਨੂੰ ਕੀ ਹੋ ਗਿਆ, ਜਦੋਂ ਮੈਂ ਸਵੇਰੇ ਗਈ ਫੇਰ ਪਤਾ ਲੱਗਿਆ ਵੀ ਡੰਡਾ ਡਿੱਗਿਆ ਪਿਆ ਹੈਗਾ, ਤਾਂ ਨਹੀਂ ਮੱਛਰ ਵੜਿਆ। ਅੱਜ ਤਾਂ ਹਜੇ ਤਾਂ ਬੈਠੀਆਂ ਨੇਗੀਆਂ, ਪਰ ਅੱਜ ਲੇਟ ਹੋ ਗਏ ਥੋੜਾ ਜਿਹਾ ਮੱਛਰਦਾਨੀ ਦੱਬਣ ਨੂੰ।
ਕਰਤੇ ਸੀ ਅੱਜ ਤਾਂ ਕਹਿੰਦੇ ਠੀਕ।
ਹੈ
ਡੈਡੀ ਕਹਿੰਦੇ ਕਰਤੇ ਸੀ ਠੀਕ।
ਹਾਂ ਕਰਤੇ ਸੀ। ਬਾਕੀ ਜਦੋਂ ਨਾ ਇੰਜਣ ਚਲਾਉਣੇ ਹੈਗਾ ਉਹਦਾ ਧੂੰਆਂ ਜਿਹੜਾ ਕੌੜਾ ਹੁੰਦਾ ਹੈਗਾ, ਜੇ ਸ਼ਾਮ ਨੂੰ ਅੱਜ ਥੋੜਾ ਜਿਹਾ ਵੇਲੇ ਚਲਾਇਆ ਹੈਗਾ ਉਹਦੇ ਨਾਲ ਸਾਰਾ ਮੱਛਰ ਮਰ ਜਾਂਦਾ ਹੈਗਾ ਕੌੜੇ।
ਅੱਛਾ।
ਹਾਂ, ਧੂੰਆਂ ਜ਼ਿਆਦਾ ਕੌੜਾ ਹੁੰਦਾ ਥੋੜਾ ਜਿਹਾ, ਤੇ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ, ਧੂਏ ਧੂਏ ਨਾਲ ਹੀ ਸਰ ਜਾਂਦਾ ਹੈਗਾ। ਕੱਲ ਨੂੰ ਇੱਕ ਸਾਉਣ ਹੋ ਜਾਊਗਾ, ਹੁਣ ਤਾਂ ਇਹ ਤੋਂ ਬਾਅਦ ਮੱਛਰ ਵਧੂਗਾ ਹੀ ਵਧੂਗਾ।
ਮੱਛਰ ਦੇਖੋ ਤਾਂ ਸਹੀ ਕਿੰਨਾ ਗੰਦ ਤੇ।
ਇੱਕ ਮੈਂ ਇਹ ਲਾਈਟ ਲੱਗੀ ਛੱਡ ਗਈ, ਦੂਜੀ ਲਾ ਜਾਂਦੀ ਵਧੀਆ ਰਹਿੰਦੀ।
ਕਿਵੇਂ ਬਰੀਕ ਬਰੀਕ ਹੈ ਨਾ।
ਤੂੰ ਤਾਂ ਰੋਟੀ ਖਾਣ ਚ ਨਹੀਂ ਆਈ, ਮੇਰੇ ਸਾਰੇ ਕੰਮਾਂ ਨੂੰ ਲੇਟ ਕਰਾਤੇ ਮੈਂ।
ਤੇ ਮੈਂ ਕੰਮ ਕਰਦੀ ਸੀ।
ਅੱਗੇ ਤੇਰਾ ਪਿਓ ਲੇਟ ਹੁੰਦਾ ਹੁੰਦਾ ਸੀ, ਅੱਜ ਤੂੰ ਲੇਟ। ਬਾਰੀ ਬੰਨ ਲਈ ਪਿਓਤੀ ਨੇ। ਮੈਂ ਕਦੇ ਲੇਟ ਹੀ ਨਹੀਂ ਹੁੰਦੀ, ਮੈਂ ਸਭ ਦੇ ਨਾਲ ਹੀ ਤਿਆਰ ਰਹਿੰਦੀ ਹਾਂ, ਕੋਈ ਮਰਜ਼ੀ
ਹੁੰਨੇ ਆ ਬਈ ਤੁਸੀਂ ਵੀ।
ਨਾ ਖਾਣ ਨੂੰ ਤਾਂ ਮੈਂ ਹਰੇਕ ਨਾਲ ਹੀ ਤਿਆਰ ਆ, ਕੋਈ ਕਦੋਂ ਮਰਜ਼ੀ ਖਾਵੇ, ਨਾਲ ਹੀ ਖਾ ਲੈਂਦੇ ਆਪਾਂ ਤਾਂ। ਐਸ ਵੇਲੇ ਤਾਂ ਮੱਛਰ ਤੋਂ ਡਰਦਾ, ਸਵੇਰੇ ਵੀ ਮੈਨੂੰ ਇੰਨਾ ਖਾਂਦਾ ਗਾ, ਇੰਨਾ ਖਾਂਦਾ ਹੈ ਜਾ ਕੇ ਸੱਚੀ ਐਂ ਲੱਗੂ ਵੀ ਕੋਈ ਤਿੱਖੀ ਜਿਹੀ ਚੀਜ਼ ਹੋਵੇ ਜਿਹਦੇ ਨਾਲ ਹੱਥ ਪੈਰ ਕਿਵੇਂ ਵੱਢਾਂ ਜਾ ਕੇ, ਬਾਹਲਾ ਜ਼ਿਆਦਾ ਹੁੰਦਾ ਗਾ।
ਬਾਹਲਾ ਔਖਾ ਕਰਦਾ। ਰਾਤ ਨੂੰ ਮੀਂਹ ਆਊਗਾ?
ਕੋਈ ਪਤਾ ਨਹੀਂ,
ਕਿਆ ਲੱਗਦਾ ਹੈ?
ਹੁਣ ਤਾਂ ਰੋਜ਼ ਹੀ ਰਿਹਾ ਕਰੂਗਾ। ਕੱਲ ਨੂੰ ਬੁੱਧਵਾਰ ਦੀ ਸੰਗਰਾਂਦ ਹੈ, ਕਹਿੰਦੇ ਬੁੱਧਵਾਰ ਦੀ ਸੰਗਰਾਂਦ ਮੀਂਹ ਜ਼ਿਆਦਾ ਆਉਂਦੇ ਨੇ, ਬਾਕੀ ਪਤਾ ਲੱਗ ਜੂ। ਸਾਉਣ ਦਾ ਮਹੀਨਾ ਵੈਸੇ ਵੀ ਆਉਣੀ ਨੇ।
ਇਹਦਾ ਪਤਾ ਹੀ ਹੁਣ ਸਾਉਣ ਚੜੂਗਾ। ਲੱਸੀ ਬਚੀ ਨਹੀਂ ਅੱਜ?
ਬੱਚੀ ਉਹ ਕੱਢ ਰੱਖੀ ਹੈ, ਰੱਖਦੀ ਹਾਂ ਕਰਦਾ।
ਇਹਨੇ ਪੀ ਲਈ?
ਵਧੀਆ ਲੱਗੀ ਦਾਲ ਤੈਨੂੰ?
ਬਹੁਤ ਸਵਾਦ ਸੀ। ਇਹ ਸਵਾਦ ਹੀ ਵਾਲੇ ਬਣਦੇ ਆ ਇਹ ਵੀ।
ਮੈਨੂੰ ਤਾਂ ਪਤਾ ਨਹੀਂ ਕਾਹਤੋਂ ਮੈਨੂੰ ਤਾਂ ਉਹ ਵੀ ਨਹੀਂ ਸਵਾਦ,
ਲੈ, ਇਹਨੀ ਤਾਂ ਸਵਾਦ ਸੀ, ਨਾਲੇ ਮੈਂ ਤਾਂ ਠੰਡੀ ਜਿਹੀ ਖਾਧੀ ਆ।
ਪਤਾ ਨਹੀਂ ਕੀ ਪ੍ਰੋਬਲਮ ਹੈ।
ਫਿਰ ਬੁਖਾਰ ਹੋਊਗਾ।
ਮਿੱਠਾ ਦੇ ਦਿਓ, ਮਿੱਠਾ ਜਿੰਨਾ ਮਰਜ਼ੀ ਦੇ ਦਿਓ, ਨਹੀਂ ਵਧੀਆ ਲੱਗੇਗਾ।
ਸੇਵੀਆਂ ਖਾ ਕੇ ਤੁਹਾਨੂੰ ਐਂ ਲੱਗਿਆ ਮੈਨੂੰ ਲੱਗਦਾ।
ਸ਼ਾਮ ਜੀ ਨੂੰ ਮਾਸੀ ਸੇਵੀਆਂ ਕਰ ਲਈ ਗੁੜ ਵਾਲੀਆਂ, ਕਹਿੰਦੀ ਖਾ ਲਓ, ਫਿਰ ਉਹ ਖਾ ਲਈਆਂ, ਪਤਾ ਨਹੀਂ ਤਾਂ ਕਰਕੇ ਨਹੀਂ ਵਧੀਆ ਲੱਗੀ। ਲੋ ਜੀ, ਸਵੇਰ ਦੇ ਵੱਜ ਗਏ ਨੇਗੇ ਸਵਾ ਚਾਰ, ਮੈਂ ਉੱਠੀ ਸੀ ਅੱਜ ਸਵਾ ਤਿੰਨ। ਤੇ ਆਪਾਂ ਰਸੋਈ ਦਾ ਕੰਮ ਇੱਧਰੋਂ ਕਰ ਲਿਆ, ਆਟਾ ਵਗੈਰਾ ਗੁੰਨਤਾ, ਚਾਹ ਬਣਾ ਲਈ ਨਾ, ਪਿਆਤੀ ਸਾਰਿਆਂ ਨੂੰ। ਅੱਜ ਜਾਣਾ ਸੀਗਾ ਨਵੀਂ ਦੇ ਡੈਡੀ ਨੇ ਕਿਤੇ, ਤੇ ਕਿਸੇ ਨੇ ਵੀ ਜਾਣਾ ਹੋਵੇ ਨਾ, ਬੁੜੀਆਂ ਨੂੰ ਤਾਂ ਸੁਨੇਹਾ ਉੱਠਣਾ ਪੈਂਦਾ ਹੈਗਾ, ਅਗਲਾ ਤਾਂ ਜਾਣ ਨਾਲ ਤਾਂ ਟਾਈਮ 'ਤੇ ਹੀ ਉੱਠਦਾ ਹੁੰਦਾ ਹੈਗਾ। ਤੇ ਆਪ ਨੇ ਜਿਹੜਾ ਕਰਨਾ ਹੁੰਦਾ ਚਾਹ ਪਾਣੀ ਰੋਟੀ ਨਾ, ਅੱਜ ਰੋਟੀ ਕਹਿੰਦੇ ਖਾ ਕੇ ਨਹੀਂ ਜਾਂਦੇ ਹੈਗੇ, ਦੋਨੇ ਪਿਓ ਧੀ ਜਾਂਦੇ ਨੇਗੇ। ਤੇ ਚਲੋ ਮੈਂ ਚਾਹ ਬਣਾਤੀ ਨਾ, ਚਾਹ ਨਾਲ ਬਿਸਕੁਟ ਵਗੈਰਾ ਖਾ ਜਾਣਗੇ ਜਿਹੜਾ ਕੁਛ ਖਾਣਾ ਹੋਇਆ। ਤੇ ਹੁਣ ਸਵਾ ਚਾਰ ਦਾ ਟਾਈਮ ਹੋ ਗਿਆ, ਹੁਣ ਮੈਂ ਚੱਲਦੀ ਹਾਂ ਮੱਝਾਂ ਬੰਨੀ। ਮੈਂ ਮੱਝਾਂ ਦੇਖੀ ਜਾਂਦੀ ਸੀ, ਮੈਂ ਦਸ ਕੁ ਮਿੰਟ ਬੈਠ ਗਈ ਸਿਕੰਦਰ ਨੂੰ ਫੋਨ ਲਾ ਕੇ, ਤੇ ਆਰਾਮ ਨਾਲ ਬੈਠੀਆਂ ਨੇਗੀਆਂ ਅੱਜ। ਇੱਕ ਤਾਂ ਹਵਾ ਚੱਲਦੀ ਹੈਗੀ ਕਿਉਂਕਿ ਕੱਲ੍ਹ ਮੀਂਹ ਪੈ ਗਿਆ ਸੀ, ਸਾਰੀ ਰਾਤ ਇੰਨੀ ਸੋਹਣੀ ਹਵਾ ਚੱਲੀ ਹੈ, ਤੇ ਮੱਛਰ ਵਗੈਰਾ ਹੈ ਨਹੀਂ ਅੰਦਰ ਅੱਜ, ਤੇ ਆਰਾਮ ਨਾਲ ਸਾਰੀਆਂ ਬੈਠੀਆਂ ਨੇ। ਮੈਨੂੰ ਤਾਂ ਪਰ ਖਾ ਲਿਆ ਅੱਜ ਮੱਛਰ ਨੇ, ਹੁਣ ਤੱਕ ਪੈਰ ਹੱਥ ਠੀਕ ਕਰਕੇ ਆਈ ਹੈਗੀ ਅੰਦਰ। ਜਦੋਂ ਨਾ ਇੱਥੇ ਆਟਾ ਵਗੈਰਾ ਗੁੰਨਦੇ ਆਂਗੇ, ਪਤਾ ਨਹੀਂ ਕਿੱਥੋਂ ਲੜੀ ਜਾਂਦਾ ਰਹਿੰਦਾ ਹੈਗਾ। ਨਾਲ ਮੈਂ ਇੱਕ ਬੱਲਬ ਲਾਉਣੀ ਹੈਗੀ, ਇੱਕ ਬੱਲਬ ਦੀ ਬਹੁਤ ਜ਼ਿਆਦਾ ਆ ਜਾਂਦਾ ਨਾ। ਤੇ ਹੁਣ ਮੈਨੂੰ ਕਹਿੰਦੇ ਇੱਥੇ ਸਪਰੇਅ ਜੀ ਕਰ ਦਿਆ ਕਰ, ਕਹਿੰਦੇ ਤਾਂ ਵੀ ਤੈਨੂੰ ਨਹੀਂ ਖਾਇਆ ਕਰੂਗਾ। ਇਸ ਤਰ੍ਹਾਂ ਜ਼ਿਆਦਾ ਮੱਛਰ ਵੀ ਫਿਰ ਮਾੜਾ ਹੈਗਾ ਨਾ, ਜਦੋਂ ਦੰਦੀ ਵੱਢਦਾ ਹੈਗਾ, ਜ਼ਹਿਰੀਲਾ ਹੁੰਦਾ। ਉੱਧਰ ਵਧੀਆ ਹੈਗਾ ਮੌਸਮ, ਹਵਾ ਚੱਲਦੀ ਹੈ ਕਿਉਂਕਿ ਅੰਦਰ ਹਵਾ ਵੀ ਲੱਗਦੀ ਹੈਗੀ, ਮੱਛਰਦਾਨੀ ਵੀ ਹੈ।
ਤੇ ਹੁਣ ਮੈਂ ਮੱਝਾਂ ਬੰਨ੍ਹਦੀ ਹਾਂ। ਮੈਨੂੰ ਐ ਸੀਗਾ ਵੀ ਵਿਚਾਰੀਆਂ ਕਾਹਨੂੰ ਉਠਾਉਣੀਆਂ ਨੇ, ਸਾਰੀਆਂ ਹੀ ਬੈਠੀਆਂ ਨੇ ਆਰਾਮ ਨਾਲ। ਮੈਂ ਕਾਹਨੂੰ ਆਪਦੇ ਵਰਗੀ ਹੁੰਦਾ ਬੇਚੈਨ ਜੀ ਕਰਨੀਆਂ ਨੇ ਨਾ। ਫਿਰ ਐਂ ਜੇ ਮੈਂ ਨਾ ਠਾਈਆਂ, ਹੁਣ ਨਾ ਬੰਨੀਆਂ, ਫਿਰ ਮੈਨੂੰ ਕਵੇਲਾ ਹੋ ਜਾਊਗਾ, ਕਿਉਂਕਿ ਮੈਂ ਇਕੱਲੀ ਹਾਂ। ਇਸ ਤੋਂ ਬਾਅਦ ਵਿੱਚ ਨਾ ਖੇਤ ਵੀ ਰੋਟੀ ਜਾਣੀ ਹੈਗੀ, ਅੱਜ ਆਪਣੇ ਕੱਦੂ ਵਗੈਰਾ ਕਰਨਗੇ ਤੇ ਫਿਰ ਮੈਥੋਂ ਕੰਮ ਠੀਕ ਨਹੀਂ ਆਉਣਾ ਹੈਗਾ। ਐ ਨਹੀਂ ਪਤਾ ਮੱਝਾਂ ਦਾ ਵੀ ਐਂ ਛੱਡ ਕੇ ਚਲੇ ਜਾਣ, ਫਿਰ ਆਪਦਾ ਟਾਈਮ ਨਾਲ ਕੰਮ ਕਰ ਲੂੰਗੀ ਨਾ। ਦੇਖਦੀ ਹਾਂ ਮੈਂ ਉਹਨਾਂ ਨੂੰ ਉਠਾ ਕੇ। ਨਵੀ ਦੇ ਡੈਡੀ ਹਜੇ ਉੱਠੇ ਨਹੀਂ ਸੀਗੇ, ਨਵੀ ਤਾਂ ਉੱਠ ਖੜੀ, ਉਹ ਤਾਂ ਆਪਦਾ ਪਾਠ ਕਰੀ ਜਾਂਦੀ ਹੈ। ਉਹ ਉਹਨਾਂ ਨੇ ਹਜੇ ਚਾਹ ਪਾਣੀ ਪੀਤਾ ਨਹੀਂ ਹੈਗਾ, ਉਹਦਾ ਟਾਈਮ ਤੇ ਉੱਠਣਗੇ ਜਦੋਂ ਜਾਣਾ ਹੋਇਆ, ਬਸ ਪੰਜ ਕੁ ਵਜੇ ਚਲੇ ਜਾਣਗੇ ਨਾ। ਸਵਾ ਚਾਰ ਦਾ ਟਾਈਮ ਹੋ ਗਿਆ, ਅੱਧੇ ਘੰਟੇ ਤੱਕ ਕਹਿ ਤਾ ਨਵੀ ਨੂੰ ਉਠਾ ਦੀ ਜਾਂ ਫਿਰ ਮੈਂ ਉਠਾ ਦੂੰਗੀ ਆ ਕੇ। ਲਓ ਜੀ, ਟਾਈਮ ਹੈ ਜਿਹੜਾ ਸਵਾ ਪੰਜ ਦਾ ਹੋ ਗਿਆ। ਮੈਂ ਧਾਰਾਂ ਕੱਢ ਲਈਆਂ, ਦੁੱਧ ਬਾਅਦ ਗਰਮ ਧਰਤਾ, ਹਜੇ ਇੱਕ ਧਾਰ ਰਹਿੰਦੀ ਹੈ ਮੇਰੀ, ਉਹ ਆ ਕੇ ਨਵੀ ਦੇ ਡੈਡੀ ਕਢਾਉਣਗੇ ਨਾ, ਉਹ ਮੈਂ ਕੱਢ ਨਹੀਂ ਸਕਦੀ ਹੈਗੀ। ਤੇ ਜਾਣ ਲੱਗੇ ਪਾਪਾ ਜੀ ਨੂੰ ਬਾਹਰ ਆ ਗਈ। ਪਾਪਾ ਜੀ ਅੰਦਰ ਬੈਠੇ ਵਿਚਾਰੇ ਬਰਾਂਡੇ ਦੇ ਵਿੱਚ, ਉਹਨਾਂ ਨੂੰ ਬਾਹਰਲਾ ਕੁੰਡਾ ਲਾ ਕੇ ਗੇਟ ਖੁੱਲ੍ਹਾ ਪਿਆ, ਗੇਟ ਲਾ ਕੇ ਨਹੀਂ ਗਏ ਹੈਗੇ ਦੋਨੇ ਪਿਓ ਤੇ। ਉਹ ਤਾਂ ਕੁਦਰਤੀ ਮੈਂ ਆ ਗਈ, ਮੈਂ ਤਾਂ ਉੱਧਰ ਸੋਚੀ ਜਾਂਦੀ, ਮੈਂ ਕਿਹਾ ਮੈਨੂੰ ਦੱਸ ਕੇ ਜਾਣਗੇ ਵੀ ਤੂੰ ਗੇਟ ਗੂਟ ਲਾ ਲਾ ਜਾਂ ਮੈਂ ਕਿਹਾ ਪਾਪਾ ਜੀ ਹੈਗੇ ਨੇਗੇ। ਤੇ ਬਾਹਰ ਜਿਹੜਾ ਤਾਂ ਡਾਉਣਾ ਸੀ ਉਹ ਤਾਂ ਖੁੱਲ੍ਹਾ ਛੱਡ ਕੇ ਪਾਪਾ ਜੀ ਗੁਰਦੁਆਰਾ ਸਾਹਿਬ ਜਾਣ ਤੋਂ ਬੈਠੇ, ਉਹਨਾਂ ਨੂੰ ਗੇ ਕੁੰਡੀ ਲਾ ਗਈ। ਹੁਣ ਆ ਕੇ ਖੋਲਿਓ, ਆਵਾਜ਼ਾਂ ਮਾਰੀ ਜਾਣ। ਮੈਂ ਬਾਹਰਲੇ ਘਰੇ ਸੀ, ਮੈਨੂੰ ਉੱਧਰ ਕੀ ਸੁਣਦਾ ਪੱਖਿਆਂ ਦੇ ਖੜਕੇ 'ਚ ਨਾ। ਮੱਝਾਂ ਦਾ ਵੀ ਆਪਾਂ ਤਾਂ ਆਪਦੇ ਰੌਲੇ 'ਚ ਹੀ ਹੁੰਦੇ ਹੈਗੇ ਨਾ, ਕਦੇ ਕਿਸੇ ਨਾਲ ਬੋਲ ਪਏ, ਕਦੇ ਕੋਈ ਪਸ਼ੂ ਹੋ ਗਿਆ, ਤੇ ਉਧਰ ਸੁਣਦਾ ਨਹੀਂ ਸੀਗਾ। ਹੁਣ ਆ ਕੇ ਕੁੰਡੀ ਖੋਲੀ, ਹੁਣ ਗੁਰਦੁਆਰਾ ਸਾਹਿਬ ਗਏ ਨੇਗੇ। ਕਹਿੰਦੇ ਵੀ ਮੈਨੂੰ ਬਾਹਰ ਲਾਤਾ। ਮੈਂ ਤੁਸੀਂ ਬੈਠੇ ਬੋਲੀ ਜਾਂਦੇ, ਨਾ ਤਾਂ ਮੇਰੇ ਲਈ ਫੋਨ ਹੈ ਵੀ ਤੁਸੀਂ ਫੋਨ ਹੀ ਕਰ ਦੋਗੇ ਨਾ, ਵੀ ਨਾ ਹੀ ਉਹ ਮੁੜ ਕੇ ਆ ਸਕਦੇ ਨੇਗੇ। ਹੁਣ ਤੁਸੀਂ ਬੈਠੇ ਝਾਕੀ ਜਾਓ, ਜਦੋਂ ਮੈਂ ਆ ਗਈ ਖੋਲ ਦਿੰਦੀ। ਤੇ ਕਹਿੰਦੇ ਮੈਂ ਆਖਿਆ ਮੈਂ ਗੁਰਦੁਆਰਾ ਸਾਹਿਬ ਜਾਣਾ ਸੀਗਾ। ਚਲੋ ਹਜੇ ਵੀ ਟਾਈਮ ਨਾਲ ਵਗ ਗਏ, ਕਿਉਂਕਿ ਅੱਜ ਸੰਗਰਾਂਦ ਹੈਗੀ ਨਾ, ਥੋੜ੍ਹਾ ਜਿਹਾ ਟਾਈਮ ਲੱਗ ਜਾਣਾ ਹੈਗਾ, ਹੁਣ ਕਥਾ ਵਿਚਾਰ ਹੋਣਗੇ। ਤੇ ਹੁਣ ਮੈਂ ਚੱਕਦੀ ਹੈਗੀ ਝਾੜੂ, ਆਪਾਂ ਲਾਉਂਦੇ ਹੈਗੇ ਝਾੜੂ ਵਗੈਰਾ ਨਾ, ਕਮਰਾ ਵਗੈਰਾ ਸਾਫ਼ ਕਰਦੇ, ਬਿਸਤਰੇ ਚੱਕਦੇ ਹਾਂ। ਆਪਣੀ ਡਿਊਟੀ ਹੁਣ ਇਹ ਕੰਮਾਂ ਤੇ ਹੋ ਗਈ। ਤੇ ਬਲੌਗ ਦਾ ਆਪਾਂ ਐਂਡ ਇੱਥੇ ਹੀ ਕਰ ਦਿਆਂਗੇ। ਚਲੋ ਜਦੋਂ ਆ ਗਏ ਮੁੜ ਕੇ ਧਾਰ ਕਢਾ ਦੇਣਗੇ। ਤੇ ਮਿਲਦੇ ਆ ਫਿਰ ਆਪਾਂ ਹੁਣ ਅਗਲੇ ਬਲੌਗ ਦੇ ਵਿੱਚ, ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਵਿੱਚ ਨਾ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।